ਪਿੰਡ ਵਾਲੇ ਦੇ ਮੈਚ ਦਾ।
ਮੈਚ ਤਾਂ ਚੱਲੀ ਜਾਂਦੇ ਆ, ਪਰ ਠੰਡ ਬਾਹਲੇ ਪੰਗੇ ਪਾਈ ਜਾਂਦੀ ਆ।
ਯਾਰ ਠੰਡ ਹੈ ਹੀ ਬਾਹਲੀ ਯਾਰ। ਆ ਕੀ ਖੁੱਲ ਗਈ ਹੜਤਾਲ ਜੀ ਕਿ ਨਹੀਂ?
ਖੁੱਲ ਗਈ ਹੜਤਾਲ ਨੇ ਤਾਂ ਚੱਕੇ ਹੀ ਜਾਮ ਕਰਾਤੇ ਹੜਤਾਲ ਨੇ ਤਾਂ
ਸਾਰੇ ਯਾਰ ਖੁੱਲ ਗਈ ਯਾਰ।
ਕੱਲ ਪੰਪ ਤੇ ਲੜਾਈ ਹੋ ਗਈ ਜਮਾਂ ਸੋਹਣੇ ਦੇ ਮੁੰਡੇ ਗਾਲੀ ਪੈ ਗਏ ਸੀ ਉਹਦੇ।
ਇੱਕ ਦਿਨ ਚ ਹੀ ਖੜਾਤੇ।
ਹਾਂ, ਐਵੇਂ ਖਾਮਖਾਈ ਜਮਾ ਪੈਸੇ ਲਵਾਤੇ ਯਾਰ ਬਿਨਾਂ ਗੱਲ ਤੋਂ, ਲੋਕਾਂ ਨੇ ਐਵੇਂ ਤੇਲ ਜਮਾ ਕਰਕੇ ਰੱਖ ਲਿਆ ਬਿਨਾਂ ਗੱਲ।
ਹੂੰ।
ਪਤਾ ਹੀ ਸੀ ਔਰ ਉਹ ਤਾਂ ਇੱਕ ਦੋ ਦਿਨ ਦਾ।
ਤੂੰ ਕਿੰਨੇ ਦਾ ਪਵਾ ਕੇ ਲਿਆ?
ਮੈਂ ਯਾਰ
ਮੈਂ ਤਾਂ ਪਵਾਇਆ ਹੀ ਨਹੀਂਗਾ, ਮੈਨੂੰ ਤਾਂ ਆਪਾਂ
ਮੇਰੇ ਅੱਜ ਕੱਲ 800 ਦਾ ਪਿਆ।
ਐਵੇਂ ਡਰਾਤਾ ਤੇ ਹੱਥ ਨੂੰ ਹੜਤਾਲ ਖੁੱਲ ਗਈ।
ਮੈਂ ਆਪਾਂ ਕਿਹੜਾ ਕਿਤੇ ਡਿਊਟੀ ਜਾਣਾ ਹੁੰਦਾ।
ਆਹੋ।
ਠੰਡ ਜੀ ਬਾਹਲੀ ਮੇਰਾ ਗਿੱਲਾ ਸੁਣਾ ਕਾ ਕੋਈ ਗੱਲਬਾਤ ਹੈ, ਕੋਈ ਜੱਗ ਬੀਤੀ ਸੁਣਾ ਦੇ।
ਹਾਂ,
ਹਾਂ
ਜੱਗ ਬੀਤੀ ਜੇ ਤੁਹਾਨੂੰ ਹੱਡ ਬੀਤੀ ਸੁਣਾਦਾ ਫੇਰ।
ਫੇਰ ਤਾਂ ਨਜ਼ਾਰਾ ਹੀ ਵੱਖਰਾ, ਹੱਡ ਬੀਤੀ ਤਾਂ ਜ਼ਰੂਰੀ ਹੁੰਦੀ, ਹੱਡ ਬੀਤੀ ਦਾ ਹੀ ਫਾਇਦਾ।
ਹਾਂ ਹਾਂ,
ਅੱਛਾ, ਆ ਥੋੜੇ ਦਿਨ ਪਹਿਲਾਂ ਨਾ ਮੈਂ ਨਾ ਮੇਰੀ ਮਾਤਾ ਨਾਲ ਨਾ ਭੋਗ ਤੇ ਗਿਆ ਪਿੰਡ ਰੋੜਾਂ ਵਾਲੀ।
ਅੱਛਾ,
ਤੇ ਤੈਨੂੰ ਪਤਾ ਹੀ ਵਾ ਗਿੱਦੜਬਾਹਾ ਤੋਂ ਜਾਣਾ ਪੈਂਦਾ ਅੱਗੇ ਲੰਬੀ ਤੱਕ।
ਲੰਬੀ ਤੱਕ।
ਤੇ ਉੱਥੋਂ ਦਾ ਕੋਈ ਨਜ਼ਾਰਾ ਮੈਂ ਪੇਸ਼ ਕੀਤਾ ਰਸਤੇ ਦਾ, ਠੀਕ ਆ। ਸੜਕਾਂ ਦੇ ਹਾਲ ਆ ਜਿਹੜੇ ਕੁਛ ਕਿਹਾ ਤੋਂ ਗਿੱਦੜਬਾਹਾ ਤੋਂ ਲੰਬੀ ਰੋਡ ਦਾ ਕੁਛ ਜ਼ਿਆਦਾ ਹੀ ਵਧੀਆ, ਤੁਸੀਂ ਲੰਘੇ ਹੋ।
ਅੱਛਾ, ਹੂੰ, ਉਹ ਤਾਂ ਜ਼ਿਆਦਾ ਹੀ ਵਧੀਆ ਕੁਛ। ਹਾਂ, ਹੂੰ,
ਉਹ ਤੁਹਾਨੂੰ ਮੈਂ ਆਪਦੇ ਕੁਛ ਕਵਿਤਾ ਨਾਲ ਤੁਹਾਨੂੰ ਬਿਆਨ ਕਰਦਾ,
ਉਹਦਾ ਭਰਾ ਬਹੁਤ ਭੈੜੀ।
ਅੱਛਾ,
ਤੁਹਾਨੂੰ ਚੰਗਾ ਲੱਗੇ ਸੁਣਾਉਣਾ ਫਿਰ ਮੈਂ ਗੱਲਬਾਤ, ਠੀਕ ਆ। ਇਹ ਜਮਾ ਹੱਡ ਬੀਤੀ ਤਾਜੀ ਗੱਲ ਆ।
ਅੱਗ ਨਾ ਲਾਈ।
ਨਾ ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਤੇ ਵਹੀਕਲ ਤੋੜ।
ਅੱਛਾ,
ਅੱਛਾ, ਉਹ ਸੜਕ ਦੀ ਗੱਲ ਹੈ ਇਹ।
ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਤੇ ਵਹੀਕਲ ਤੋੜ,
ਹਾਂ।
ਵਹੀਕਲ ਤੋਂ।
ਠੀਕ ਹੈ। ਕਹਿੰਦਾ ਕਿ ਰੇਲ ਗੱਡੀ ਦਾ ਫਾਟਕ ਲੰਘ ਕੇ ਲੰਘਣਾ ਪਵੇ ਪਜਾਮਾ ਟੰਗ ਕੇ।
ਹੂੰ ਹੂੰ
ਰੇਲ ਗੱਡੀ ਦਾ ਫਾਟਕ ਲੰਘ ਕੇ ਲੰਘਣਾ ਪਵੇ ਪਜਾਮਾ ਟੰਗ ਕੇ।
ਹਾਂ,
ਅੱਛਾ,
ਵਾਹ ਜੀ ਵਾਹ।
ਲੂਲਬਾਈ ਦੇ ਮੋੜ ਤੋਂ ਅੱਗੇ ਟੋਏ ਦੇਖ ਕੇ ਡਰ ਜਾ ਲੱਗੇ।
ਹਾਂ ਹਾਂ
ਲੱਗਦਾ ਬਈ ਜਮਾਂ ਸਹੀ ਗੱਲ
ਲੂਲਬਾਈ ਦੇ ਮੋੜ ਤੋਂ ਅੱਗੇ ਟੋਏ ਦੇਖ ਕੇ ਡਰ ਜਾ ਲੱਗੇ।
ਹਾਂ
ਕਸਮ ਖੁਦਾ ਦੀ ਗਿੜਗਿੜ ਪਾਣੀ, ਕਸਮ ਖੁਦਾ ਦੀ ਗਿੜਗਿੜ ਪਾਣੀ, ਪੈਰੀਂ ਚੁੱਭਦੇ ਰੋੜ।
ਹਾਂ,
ਹਾਏ ਹਾਏ,
ਗਿੱਦੜਬਾਹਾ ਤੋਂ ਲੰਬੀ ਰੋਡ, ਵਹੀਕਲ ਭੰਨ
ਵਹੀਕਲ ਭੰਨ ਵੱਖਲ ਤੋੜ,
ਤੇ ਵੱਖਲ ਹਾਂ।
ਤੋੜ।
ਵੱਖਲ ਤਾਂ ਟੁੱਟਦੇ ਆ ਯਾਰ, ਉਹ ਤੇ ਸਹੀ ਹੈ ਗੱਲ,
ਵਾਹ ਜੀ ਵਾਹ। ਉਹਦਾ ਸੜਕ ਬਹੁਤ ਖਰਾਬ ਆ।
ਸੀ ਕਿ ਕਹਿੰਦਾ ਥੋੜੀ ਜੀ ਵਾਟ ਲੰਘਾਈ, ਅੱਗੇ ਆ ਗਿਆ ਜੀ ਪਿੰਡ ਲਾਲ ਬਾਈ
ਬਹੁਤ ਮਾੜੀ ਸਰ। ਅੱਛਾ, ਹੂੰ, ਹੈਗਾ।
ਹੈਗਾ ਬਈ।
ਜੀ।
ਹਾਂ ਹਾਂ
ਹੈਗਾ ਲਾਲ ਭਾਈ।
ਛੱਪੜੋਂ ਵੱਡੀ ਨਹਿਰੋਂ ਨਿੱਕੀ, ਸੜਕ ਵਿਚਾਲੇ ਖੇਲ ਬਣਾਈ।
ਹੂੰ ਹੂੰ ਹੂੰ
ਭੀੜੀ ਕੀਤੀ ਪਈ ਆ।
ਛੱਪੜੋਂ ਵੱਡੀ ਨਹਿਰੋਂ ਨਿੱਕੀ, ਸੜਕ ਵਿਚਾਲੇ ਖੇਲ ਬਣਾਈ। ਉਹ ਸੋਹਣੀ ਜੀ ਕੋਠੀ ਕੋਲੇ
ਹੂੰ, ਆਹੋ
ਹਾਂ।
ਕਈ ਵਾਹ ਵੀ ਵਾਹ ਠੇਕੇਦਾਰਾ, ਸੜਕ 'ਚ ਚੰਗੀ ਕਲਾ ਦਿਖਾਈ।
ਹਾਂ। ਹੂੰ ਹੂੰ
ਵਾਹ ਵੀ ਵਾਹ ਠੇਕੇਦਾਰਾ, ਸੜਕ 'ਚ ਚੰਗੀ ਕਲਾ ਦਿਖਾਈ। ਉਹ ਵੇਖ ਪਾਣੀ ਨੂੰ ਥਰ ਥਰ ਕੰਬੇ, ਵੇਖ ਪਾਣੀ ਨੂੰ ਥਰ ਥਰ ਕੰਬੇ, ਮਗਰ ਬੈਠੀ ਮੇਰੀ ਮਾਈ।
ਹੂੰ ਹੂੰ
ਅੱਛਾ, ਮਾਤਾ ਵੀ ਫਿਰ।
ਮੈਂ ਕਿਹਾ ਮਾਈ ਜੇ ਜਿਉਂਦੀ ਜਾਣਾ,
ਹੂੰ,
ਹੂੰ,
ਮੈਂ ਕਿਹਾ ਮਾਈ ਜੇ ਜਿਉਂਦੀ ਜਾਣਾ, ਹੱਥ ਬੈਠੀ ਨਾ ਛੋੜ।
ਹਾਂ
ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਵਹੀਕਲ ਤੋੜ।
ਹਾਂ, ਵਹੀਕਲ ਤੋੜ। ਵਾਹ ਜੀ ਵਾਹ।
ਹਾਂਜੀ। ਕਹਿੰਦਾ ਕਿ ਫੇਰ ਥੋੜੀ ਜੀ ਵਾਟ ਨਬੇੜੀ,
ਅੱਛਾ,
ਹੂੰ
ਫਿਰ ਆ ਗਿਆ ਜੀ ਪਿੰਡ ਚੰਨੂ।
ਹੂੰ
ਜਿਹੜਾ ਵੀ ਉਸ ਰਸਤੋਂ ਲੰਘਿਆ ਉਹ ਮੇਰੀ ਗੱਲ ਮੰਨੂ।
ਹਾਂ
ਲੰਘੇ ਹੋ ਬਈ?
ਮੰਨੂਗਾ, ਲੰਘਦੇ ਆ, ਲੰਘੇ ਆ, ਅਸੀਂ ਵੀ
ਲੰਘਿਆ।
ਹਾਂ
ਕਈ ਜਿਹੜਾ ਵੀ ਉਸ ਰਸਤੋਂ ਲੰਘਿਆ ਉਹ ਮੇਰੀ ਗੱਲ ਮੰਨੂ।
ਲੰਘੇ ਆ।
ਫੈਕਟਰੀ ਕੋਲੇ ਜਾ ਕੇ ਮਿੱਤਰੋ ਬੰਦਾ ਕੀ ਸੰਦਾ ਵੀ ਹੱਥ ਬੰਨੂ।
ਹੂੰ
ਫੈਕਟਰੀ ਕੋਲੇ ਜਾ ਕੇ ਮਿੱਤਰੋ, ਬੰਦਾ ਕੀ ਸੰਦਾ ਵੀ ਹੱਥ ਬੰਨੂ।
ਅੱਛਾ।
ਤੇ ਦਿਸਦਾ ਖੱਡਾ, ਇੰਚ ਇੰਚ ਤੇ ਦਿਸਦਾ ਖੱਡਾ, ਹਰ ਵਾਰੀ ਟੋਏ ਤੋਂ ਟੋਆ ਵੱਡਾ।
ਅੱਛਾ।
ਹਰ ਵਾਰੀ ਟੋਏ ਤੋਂ ਟੋਆ ਵੱਡਾ। ਮਾਈ ਆਖੇ ਪੁੱਤ ਮੈਂ ਨਹੀਂ ਚੜ੍ਹਨਾ, ਮਾਈ ਆਖੇ ਪੁੱਤ ਮੈਂ ਨਹੀਂ ਚੜ੍ਹਨਾ, ਬੁੱਢੀ ਉਮਰੇ ਨਹੀਂ ਤੁੜਵਾਉਣੇ ਜੋੜ।
ਅੱਛਾ।
ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਵਹੀਕਲ ਤੋੜ।
ਗੱਲਬਾਤ ਤਾਂ ਪੂਰੀ ਹੈ ਯਾਰ।
ਬਹੁਤ ਲੋਕ ਔਖੇ ਉੱਥੋਂ ਦੇ ਤਾਂ ਭਾਈ ਫਿਰ।
ਅੱਗੇ ਲਿਖਿਆ ਜੀ ਕਿ ਠੰਡ 'ਚ ਠਰ ਕੇ, ਬੁੜਕ ਬੁੜਕ ਕੇ, ਦੇਹ ਹੋ ਗਈ ਚਕਨਾ ਚੂਰ। ਠੰਡ 'ਚ ਠਰ ਕੇ, ਬੁੜਕ ਬੁੜਕ ਕੇ, ਦੇਹ ਹੋ ਗਈ ਚਕਨਾ ਚੂਰ। ਠੀਕ ਹੈ ਜੀ। ਕਿ ਮੈਂ PMB ਦਾ ਬੋਰਡ ਪੜ੍ਹਿਆ, ਲੰਬੀ ਰਹਿ ਗਈ ਥੋੜ੍ਹੀ ਦੂਰ।
ਅੱਛਾ।
ਮੈਂ PMB ਦਾ ਹਾਂ, ਲੰਬੀ ਰਹਿ ਗਈ ਥੋੜ੍ਹੀ ਦੂਰ।
ਪੂਰੀ ਨਿਗਾਹ ਰੱਖੀ ਰੱਖਿਆ ਸੀ, ਹੈਂ?
ਕਿ ਨੈਣਾ ਦੇਵੀ ਯਾਦ ਕਰਾਤੀ।
ਅੱਛਾ।
ਕਿ ਨੈਣਾ ਦੇਵੀ ਯਾਦ ਆ ਗਈ, ਸਫ਼ਰ ਲੰਬੀ ਦਾ ਕਰਕੇ ਪੂਰ। ਨੈਣਾ ਦੇਵੀ ਤੋਂ ਘੱਟ ਨਹੀਂ ਰਸਤਾ ਉਹ, ਦੇਵੀ ਤੋਂ ਘੱਟ ਨਹੀਂ ਰਸਤਾ ਉਹ।
ਆ ਜਾਂਦੇ ਰਹੇ।
ਪੂਰਾ ਬਈ ਪੂਰਾ।
ਉਬੜ ਖਾਬੜਾ।
ਹਾਂ, ਨੈਣਾ ਦੇਵੀ ਯਾਦ ਆ ਗਈ, ਸਫ਼ਰ ਲੰਬੀ ਦਾ ਕਰਕੇ ਪੂਰ। ਕਿ ਛੱਤਿਆਣੇ ਦੇ ਗਿੱਲ ਨੇ ਸ਼ੁਕਰ ਮਨਾਇਆ, ਛੱਤਿਆਣੇ ਨੇ ਗਿੱਲ ਨੇ ਰੱਬ ਦਾ ਸ਼ੁਕਰ ਮਨਾਇਆ, ਸੜਕ ਵੱਲੇ ਹੱਥ ਜੋੜ। ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਤੇ ਵਹੀਕਲ ਤੋੜ। ਸਹੀ। ਜੇ ਕਿਧਰੇ ਨੇਤਾ ਜੀ ਤੁਹਾਡਾ ਗਿੱਦੜਬਾਹੇ ਦਾ ਦੌਰਾ ਆ ਜੇ ਸੂਤ, ਰੱਬ ਕਰਕੇ ਬਣ ਜੇ ਤੁਹਾਡਾ ਇਹੀਓ ਰੂਟ।
ਹਾਂ।
ਰੱਬ ਕਰਕੇ ਬਣ ਜੇ ਤੁਹਾਡਾ ਇਹੀਓ ਰੂਟ, ਰੋਵੋਗੇ, ਪਛਤਾਵੋਗੇ ਤੇ ਖੁਦ ਨੂੰ ਮਾਰੋ ਉਹ ਨਹੀਂ ਨਹੀਂ, ਬੂਟ, ਬੂਟ ਨਹੀਂ, ਬੂਟ ਨਹੀਂ, ਬੂਟ ਨਹੀਂ, ਸਲੂਟ, ਸਲੂਟ ਲਿਖਿਆ, ਸਲੂਟ, ਸਲੂਟ।
ਬੂਟ।
ਜੇ ਨਾ ਬਣੀ ਤਾਂ ਬੂਟ ਹੀ।
ਨਹੀਂ, ਉਹ ਤਾਂ ਨਹੀਂ, ਉਹ ਲੋਕ ਦੱਸਣਗੇ ਵੇਖਣ ਵਾਲੇ, ਆਪਾਂ ਨਹੀਂ ਦੱਸਣਾ। ਉਹ ਦਰਸ਼ਕ ਦੱਸਣਗੇ ਬੂਟ ਕਿ ਸਲੂਟ, ਠੀਕ ਹੈ? ਇਹ ਤੁਸੀਂ ਦੱਸਣਾ ਜੀ। ਇਹ ਖੁਦ ਨੂੰ ਮਾਰੋ ਸਲੂਟ, ਇਸ ਇਲਾਕੇ ਦੇ ਲੋਕੀ ਆਖਣ, ਇਸ ਇਲਾਕੇ ਦੇ ਲੋਕੀ ਆਖਣ, ਲਿਆ ਨੇਤਾ ਜੀ ਸਾਡੀਆਂ ਵੋਟਾਂ ਮੋੜ। ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਤੇ ਵਹੀਕਲ ਤੋੜ। ਗਿੱਦੜਬਾਹਾ ਤੋਂ ਲੰਬੀ ਰੋਡ, ਵੱਖਲ ਭੰਨ ਵਹੀਕਲ ਤੋੜ।
ਪੂਰੀ ਗੱਲਬਾਤ ਸੀ ਯਾਰ, ਹੈਂ।
ਦੱਸ ਦੋ ਵੀ ਕੋਈ ਝੂਠ ਆ ਤਾਂ।
ਨਹੀਂ ਜੀ, ਨਹੀਂ, ਬਹੁਤ
ਬਿਲਕੁਲ ਸੱਚਾਈ ਆ ਯਾਰ, ਸੜਕ ਦੇ ਵਿੱਚ ਬਹੁਤ ਖੱਡੇ ਖੁੱਡੇ ਜਿਹੇ ਵੇਖੇ ਆ ਯਾਰ।
ਬਹੁਤ
ਓ ਯਾਰ, ਇਹ ਕਿਸੇ ਇਹ ਨਹੀਂ ਮਸਲਾ, ਮਸਲਾ ਇਹ ਹੈ ਵੀ ਇਹਨੂੰ ਧਿਆਨ ਦੇਣ ਦੀ ਲੋੜ ਹੈ।
ਧਿਆਨ ਦੇਣ ਦੀ ਬਹੁਤ ਲਿਖੀ ਹਕੀਕਤ ਹੈ ਨੇ, ਸੱਚਾਈ ਆ।
ਹੈ।
ਨਾਲੇ ਉੱਥੋਂ ਰੋਜ਼ ਲੰਘਦੇ ਆ, ਵੱਡਾ ਰੋਡ ਆ।
ਗਿੱਦੜਬਾਹਾ, ਲਾਲ ਬਾਈ, ਚੰਨੂ ਤੇ ਲੰਬੀ ਵਾਲੇ ਧਿਆਨ ਦੇਣ ਇੱਥੇ।
ਨਹੀਂ, ਸਹੀ ਹੈ। ਹੁਣ ਤਾਂ ਕੁਝ ਜ਼ਿਆਦਾ ਹੀ ਖਰਾਬ ਹੋਈ ਪਈ ਆ ਥੋੜ੍ਹਾ।
ਕੌਣ ਭਾਈ ਖਰਾਬ?
ਨਹੀਂ, ਵੱਡੀ ਸਮੱਸਿਆ, ਜਿਹੜੇ ਉੱਥੋਂ ਦੇ ਲੋਕ ਨੇ ਤਾਂ ਵੱਡਾ ਇਸ ਚੀਜ਼ ਨਾਲ ਜੂਝ ਰਹੇ ਹੋਣਗੇ ਜ਼ਿਆਦਾ।
ਬਹੁਤ।
ਆਪਾਂ ਤਾਂ ਇੱਕ ਵਾਰੀ ਲੰਘੇ, ਆਪਾਂ ਨੂੰ ਇੰਨਾ ਜ਼ਿਆਦਾ ਮੈਨੂੰ ਫੀਲ ਹੋਇਆ ਕਿ ਮੈਂ ਇਹ ਤੇ ਲਿਖਿਆ।
ਨਹੀਂ ਬਈ, ਉਹ ਬਹੁਤ ਸੜਕ ਖਰਾਬ ਹੈ, ਬੜੀ ਖਰਾਬ ਸੜਕ।
ਓਕੇ।